ਅੱਜ ਬੀਜੇਪੀ ਦੇ ਉਮੀਦਵਾਰ ਜੀਵਨ ਗੁਪਤਾ ਦੇ ਵੱਲੋਂ ਵੀ ਆਪਣਾ ਨੋਮੀਨੇਸ਼ਨ ਦਾਖਲ ਕਰ ਦਿੱਤਾ ਗਿਆ। ਇਸ ਮੌਕੇ ਤੇ ਬੀਜੇਪੀ ਦੇ ਵੱਲੋਂ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਬੀਜੇਪੀ ਦੇ ਕਈ ਵੱਡੇ ਚਿਹਰੇ ਮੌਜੂਦ ਰਹੇ। ਜੀਵਨ ਗੁਪਤਾ ਦਾ ਨੋਮੀਨੇਸ਼ਨ ਭਰਨ ਦੇ ਲਈ ਸੁਨੀਲ ਜਾਖੜ, ਰਵਨੀਤ ਸਿੰਘ ਬਿੱਟੂ ਸਮੇਤ ਬੀਜੇਪੀ ਦੇ ਕਈ ਵੱਡੇ ਆਗੂ ਵੀ ਮੌਜੂਦ ਰਹੇ।
ਮੇਰਾ ਮੰਨਣਾ ਹੈ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈ।
ਭਾਜੀ ਥੋੜਾ ਐਮ ਐਚ ਵਨ ਥੋੜਾ
ਯਾਰ ਆ ਕੀ ਕਰਦਾ? ਯਾਰ ਜਾਂ ਤਾਂ ਸ਼ਾਂਤੀ ਕਰ। ਲੁਧਿਆਣਾ ਵੈਸਟ ਦੇ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈ ਪੰਜਾਬ ਦੀ ਭਾਵਨਾਵਾਂ ਨੂੰ ਇੱਕ ਸਰੂਪ ਦੇਣ ਦਾ। ਪੰਜਾਬ ਦੇ ਲੋਕ ਨੱਕੋ ਨੱਕ ਅੱਜ ਆਏ ਬੈਠੇ ਹੈ ਅਰਾਜਕਤਾ ਤੋਂ, ਮਾਫੀਆ ਰਾਜ ਤੋਂ, ਗੁੰਡਾਗਰਦੀ ਤੋਂ, ਭ੍ਰਿਸ਼ਟਾਚਾਰ ਤੋਂ।
ਅੰਬਰ ਥੋੜਾ ਥੱਲੇ ਕਰ ਯਾਰ, ਬਰਾਬਰ। ਹਾਂ ਬਸ।
ਇਹਨਾਂ ਸਾਰਿਆਂ ਤੋਂ ਛੁਟਕਾਰਾ ਪਾਉਣ ਵਾਸਤੇ ਅੱਜ ਇੱਕ ਸੁਨਹਿਰਾ ਮੌਕਾ ਲੁਧਿਆਣਾ ਵੈਸਟ ਦੇ ਲੋਕਾਂ ਨੂੰ ਮਿਲਿਆ, ਜਿਹੜਾ ਬਦਲਾਵ ਲੋਕ, ਪੰਜਾਬ ਦੇ ਲੋਕ ਇੱਕ ਵਾਰ ਫਿਰ ਤੋਂ ਭਾਲ ਰਹੇ ਹੈ। ਉਸ ਬਦਲਾਵ ਦੀ ਨੀਂਹ ਪੱਥਰ ਜਿਹੜਾ ਰੱਖ ਰੱਖਿਆ ਜਾਣਾ ਹੈ, ਆ ਇਕੱਲੇ ਇੱਕ ਮਾਤਰ ਜੀਵਨ ਗੁਪਤਾ ਜੀ ਜਾਂ ਬੀਜੇਪੀ ਨਹੀਂ ਇੱਥੇ ਤੁਹਾਡੇ ਸਾਹਮਣੇ ਖੜੇ ਆ। ਇੱਕ ਬਦਲਾਵ ਦਾ ਸਰੂਪ ਖੜੇ ਹੈ ਜੀਵਨ ਗੁਪਤਾ ਜੀ, ਜਿਹੜਾ ਪੰਜਾਬ ਦੇਖਣਾ ਚਾਹੁੰਦਾ ਹੈ।
ਮੇਰੇ ਮੋਢੇ ਤੇ ਭਾਰ ਆਇਆ ਹੈ ਕਿਸੇ ਦਾ।
ਅੱਜ ਪੰਜਾਬ ਦਾ ਭਵਿੱਖ ਸਾਰਿਆਂ ਨੇ ਦੇਖ ਲਿਆ ਕਿ ਆ ਜਿਹੜੀ ਆਪੋਜੀਸ਼ਨ ਪਾਰਟੀਆਂ ਜਿਨ੍ਹਾਂ ਨੇ ਗੋਡੇ ਟੇਕ ਰੱਖੇ ਹੈ ਪੰਜਾਬ ਸਰਕਾਰ ਦੇ ਸਾਹਮਣੇ, ਜਿਹੜੀ
ਯਾਰ ਪੱਗ ਤੋਂ ਨਾ।
ਮੈਂ ਬੀਜੇਪੀ ਤੇ ਲੁਧਿਆਣੇ ਦੇ ਮੇਰੇ ਪਰਿਵਾਰ ਤੋਂ ਮੈਂ ਬਹੁਤ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ ਅਠਾਰਾਂ ਹਜ਼ਾਰ ਤੇ ਲੀਡ ਮਿਲੀ ਸੀ ਬੀਜੇਪੀ ਨੂੰ ਤੇ ਬੀਜੇਪੀ ਦੇ ਵਰਕਰ ਨੂੰ ਜਾਖੜ ਸਾਹਿਬ ਹੋਣਾ ਨੇ, ਹਾਈ ਕਮਾਂਡ ਨੇ ਟਿਕਟ ਦਿੱਤੀ ਆ।
ਆ ਰਿਹਾ।
ਤੇ ਮੈਂ ਤਾਂ ਇੰਨਾ ਹੀ ਕਹੂੰਗਾ ਵੀ ਇੱਕ ਵਰਕਰ ਜਿਹੜਾ ਤੀਹ ਪੈਂਤੀ ਸਾਲ ਤੋਂ ਕੰਮ ਕਰ ਰਿਹਾ, ਉਹਨੂੰ ਜਿਤਾ ਕੇ, ਦੂਜੇ ਕੈਂਡੀਡੇਟਾਂ ਦੇ ਬਾਰੇ ਮੈਂ ਗੱਲ ਨਹੀਂ ਕਰਨੀ, ਸਾਰਿਆਂ ਦੀ ਸਰਕਾਰਾਂ ਵੀ ਦੇਖੀਆਂ, ਸਾਰੇ ਬਣੇ ਹੋਏ ਵੀ ਦੇਖੇ ਆ, ਪਰ ਇੱਕ ਵਾਰ ਉਹੀ ਮਨ ਦੀ ਸਾਡੀ ਭਾਵਨਾ ਹੈ ਵੀ ਬੀਜੇਪੀ ਤੇ ਬੀਜੇਪੀ ਦੇ ਕੈਂਡੀਡੇਟ ਨੂੰ ਜਿਤਾ ਕੇ ਦੇਖੋ, ਫਿਰ ਨਜ਼ਾਰੇ ਦੇਖੋ, ਫਿਰ ਡਿਵੈਲਪਮੈਂਟ ਦੇਖੋ, ਤਰੱਕੀ ਦੇਖੋ ਤੇ ਫਿਰ ਪੰਜਾਬ ਬੁਲੰਦੀਆਂ ਤੇ ਜਾਂਦਾ ਇਹ ਦੇਖਿਓ।
ਡੇਲੀ ਪੋਸਟ ਭਾਈ ਥੱਲੇ ਕਰੋ ਮਾੜਾ ਜਿਹਾ।
ਭਾਈ, ਲੋਕ ਵਾਲੀ ਸਭਾ, ਲੋਕ ਸਭਾ ਵਾਲੀ ਲੀਡ ਜਿਹੜੀ ਉਹ ਬਰਕਰਾਰ ਰਹੇਗੀ?
ਮੇਰੀ ਲੋਕ ਸਭਾ ਵਾਲੀ ਲੀਡ ਜਿਹੜੀ ਆ, ਉਹ ਲੋਕ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਹੈ, ਇਹ ਵਿਧਾਨ ਸਭਾ ਦੀ ਇਲੈਕਸ਼ਨ ਅਲੱਗ ਹੁੰਦੀ ਆ, ਮੁੱਦਿਆਂ ਦੀ ਅਲੱਗ ਗੱਲ ਹੁੰਦੀ ਆ। ਬੀਜੇਪੀ ਉਦੋਂ ਵੀ ਸਟਰੋਂਗ ਹੋ ਕੇ ਇਹ ਇਲੈਕਸ਼ਨ ਆ ਜਿਹੜੀ ਲੜੇਗੀ।
ਠੀਕ।
ਜਾਖੜ ਜੀ, ਉਹਨਾਂ ਦੇ ਨਾਲ ਸੂਬੇ ਦੇ ਪ੍ਰਭਾਰੀ ਸਾਡੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸ਼੍ਰੀ ਵਿਜੇ ਭਾਈ ਰੂਪਾਨੀ ਜੀ, ਸਾਡੇ ਕੇਂਦਰ ਸਰਕਾਰ ਦੇ ਵਿੱਚ ਰਾਜ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਔਰ ਮੇਰੇ ਸਣੇ ਅਸੀਂ ਇੱਥੇ ਆਪਣਾ ਨਾਮਜ਼ਦਗੀ ਪੱਤਰ ਜਿਹੜਾ ਉਹ ਦਾਖਲ ਕੀਤਾ। ਔਰ ਮੈਂ ਸਮਝਦਾ ਕਿ ਪਿਛਲੇ ਦੋ ਦਿਨ ਤੋਂ, ਜਦੋਂ ਤੋਂ ਮੈਨੂੰ ਭਾਰਤੀ ਜਨਤਾ ਪਾਰਟੀ ਦੀ ਸਾਡੀ ਹਾਈ ਕਮਾਂਡ ਨੇ ਉਮੀਦਵਾਰ ਐਲਾਨਿਆ, ਉਸ ਦਿਨ ਤੋਂ ਲੈ ਕੇ ਹੁਣ ਤੱਕ ਬਹੁਤ ਹੀ ਜਿੰਨਾ ਪੱਛਮੀ ਵਿਧਾਨ ਸਭਾ ਦੇ ਜਨਤਾ ਦਾ ਪਿਆਰ ਸਤਿਕਾਰ ਮਿਲ ਰਿਹਾ ਹੈ, ਉਹ ਮੈਂ ਸ਼ਬਦਾਂ 'ਚ ਤੁਹਾਡੇ ਸਾਹਮਣੇ ਬਿਆਨ ਨਹੀਂ ਕਰ ਸਕਦਾ। ਔਰ ਪੱਛਮੀ ਵਿਧਾਨ ਸਭਾ ਲੁਧਿਆਣਾ ਦੀ ਜਨਤਾ ਨੇ ਤੈਅ ਕਰ ਲਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਲੀਡ ਦੇ ਨਾਲ ਇਹ ਚੋਣ ਜਿਤਾਣੀ ਹੈ। ਬਹੁਤ ਵੱਡੇ ਮਾਰਜਨ ਤੇ ਭਾਜਪਾ ਇਹ ਚੋਣ ਜਿੱਤਣ ਵਾਲੀ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਦੋ ਮਹੀਨੇ ਲੱਗੇ, ਕੋਈ ਡੇਢ ਮਹੀਨਾ ਲੱਗਿਆ ਇੱਕ ਹੋਇਆ, ਉਹ ਇੱਕ ਵੱਡਾ ਉਹਨਾਂ ਨੂੰ ਮੈਸੇਜ ਜਾਣ ਵਾਲਾ ਹੈ ਕਿ ਜਨਤਾ ਨੂੰ ਬਹੁਤੀ ਦੇਰ ਮੂਰਖ ਨਹੀਂ ਬਣਾਇਆ ਜਾ ਸਕਦਾ। ਜਨਤਾ ਸਭ ਜਾਣਦੀ ਹੈ, ਜਨਤਾ ਅੱਛੇ ਵਿਅਕਤੀ ਨਾਲ ਹੈ, ਜਨਤਾ ਸਧਾਰਨ ਵਿਅਕਤੀ ਨਾਲ ਹੈ, ਜਨਤਾ ਅਮੀਰ ਵਿਅਕਤੀਆਂ ਨਾਲ ਨਹੀਂ ਹੈਗੀ। ਸੋ ਤੁਹਾਡੇ ਸਾਹਮਣੇ ਜਦੋਂ ਰਿਜ਼ਲਟ ਆਣਾ ਔਰ ਤੁਸੀਂ ਦੇਖੋਗੇ ਜਿੱਦਾਂ ਹੀ ਸਾਡਾ ਹੁਣ ਚੋਣ ਪ੍ਰਚਾਰ ਭਖਣਾ ਹੈ ਤੇ ਦਿਨ ਪਰ ਦਿਨ ਭਾਜਪਾ ਦਾ ਮਾਰ।